ਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਦੋਸਤ ਜਗਜੀਤ ਸਿੰਘ ਢਿੱਲੋਂ ਹਾਜ਼ਰ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ। ਸਭ ਤੋਂ ਪਹਿਲਾਂ ਆਪ ਸਭ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਅੱਗੇ ਜ਼ਰੂਰ ਕਰਿਓ। ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਕਿ ਤੁਸੀਂ ਹੋਰ ਕੀ ਸੁਣਨਾ ਚਾਹੁੰਦੇ ਹੋ ਅਤੇ ਇਹਨਾਂ ਵੀਡੀਓਜ਼ ਦੇ ਬਾਰੇ ਤੁਹਾਡੇ ਕੀ ਵਿਚਾਰ ਆ, ਇਹ ਵੀ ਜ਼ਰੂਰ ਕਮੈਂਟ ਰਾਹੀਂ ਦੱਸਿਓ। ਸੋ ਅੱਜ ਗੱਲ ਕਰਦੇ ਹਾਂ ਪੂਰਨ ਭਗਤ ਦੀ। ਗੱਲ ਮੱਧਕਾਲੀਨ ਸਮੇਂ ਦੀ ਹੈ। ਉਦੋਂ ਨਾਥ ਜੋਗੀਆਂ ਦਾ ਮਨੁੱਖ ਦੇ ਜੀਵਨ ਤੇ ਬਹੁਤ ਵੱਡਾ ਪ੍ਰਭਾਵ ਸੀ। ਪੱਛਮੀ ਪੰਜਾਬ ਦੇ ਸਿਆਲਕੋਟ ਇਲਾਕੇ ਵਿੱਚ ਰਾਜਾ ਸਲਵਾਨ ਰਾਜ ਕਰਦਾ ਸੀ। ਸਿਆਲਕੋਟ ਉਸ ਦੀ ਰਾਜਧਾਨੀ ਸੀ। ਸਲਵਾਨ ਇੱਕ ਆਸ਼ਕ ਮਿਜ਼ਾਜ ਤਬੀਅਤ ਦਾ ਮਾਲਕ ਸੀ ਅਤੇ ਮੌਜ ਮਸਤੀ 'ਚ ਰਹਿਣ ਵਾਲਾ ਰਾਜਾ ਸੀ। ਉਹਨੂੰ ਹੋਰ ਕਿਸੇ ਗੱਲ ਦੀ ਤੋਟ ਨਹੀਂ ਸੀ। ਇੱਕ ਜੇਕਰ ਘਾਟ ਸੀ ਤਾਂ ਉਹ ਸੀ ਔਲਾਦ ਦੀ। ਢਲਦੀ ਉਮਰੇ ਬੜੀਆਂ ਮੰਨਤਾਂ ਮੰਗਣ ਮਗਰੋਂ ਉਸ ਦੀ ਰਾਣੀ ਇੱਛਰਾ ਦੀ ਕੁੱਖੋਂ ਇੱਕ ਬੱਚੇ ਦਾ ਜਨਮ ਹੋਇਆ, ਜਿਸ ਦਾ ਨਾਮ ਚਾਵਾਂ ਨਾਲ ਉਹਨਾਂ ਨੇ ਪੂਰਨ ਰੱਖਿਆ। ਰਾਜੇ ਨੇ ਪੂਰਨ ਦਾ ਭਵਿੱਖ ਜਾਣਨ ਲਈ ਨਜ਼ੂਮੀ ਸੱਦ ਲਏ। ਨਜ਼ੂਮੀਆਂ ਸਲਾਹ ਦਿੱਤੀ, ਹੇ ਰਾਜਨ, ਇਹ ਨਵ ਜੰਮਿਆ ਬੱਚਾ ਪੂਰੇ 12 ਵਰ੍ਹੇ ਆਪਣੇ ਮਾਂ-ਬਾਪ ਦੇ ਮੱਥੇ ਨਾ ਲੱਗੇ, ਨਹੀਂ ਤਾਂ ਤੁਹਾਡੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਜਾਵੇਗਾ। ਨਜ਼ੂਮੀਆਂ ਦੀ ਸਲਾਹ ਮੰਨਦੇ ਮਮਤਾ ਤੋਂ ਸੱਖਣੇ ਰਾਜੇ ਸਲਵਾਨ ਨੇ ਚਿੜੀ ਦੇ ਬੋਟ ਜਿੰਨੇ ਪੂਰਨ ਨੂੰ 12 ਸਾਲਾਂ ਲਈ ਭੋਰੇ ਵਿੱਚ ਬੰਦ ਕਰ ਦਿੱਤਾ। ਪੂਰਨ ਦੀ ਮਾਂ ਇੱਛਰਾਂ ਤੜਫਦੀ ਰਹੀ ਤੇ ਕੁਰਲਾਉਂਦੀ ਰਹੀ। ਉਹਦੀਆਂ ਰੋ ਰੋ ਕੇ ਅੱਖਾਂ ਚੁੰਨੀਆਂ ਹੋ ਗਈਆਂ। ਭਲਾ ਰਾਜੇ ਦੇ ਹੁਕਮ ਨੂੰ ਕੌਣ ਟਾਲ ਸਕਦਾ ਸੀ? ਪੂਰਨ ਨੂੰ ਗੋਲੀਆਂ ਸਮੇਤ ਭੋਰੇ ਵਿੱਚ ਵਾੜ ਦਿੱਤਾ ਗਿਆ। ਇੱਛਰਾਂ ਦੀ ਕਿਸੇ ਨੇ ਇੱਕ ਨਾ ਮੰਨੀ, ਪੁੱਤਰ ਦੇ ਵਿਯੋਗ ਵਿੱਚ ਹੰਝੂ ਕੇਰਦੀ ਰਹੀ। ਉਹਦੀ ਜ਼ਿੰਦਗੀ ਵਿੱਚ ਉਜਾੜ ਤੇ ਸੁੰਨਸਾਨ ਪੈ ਗਈ। ਸਲਵਾਨ ਦੀ ਉਮਰ ਢਲ ਗਈ, ਬੁੱਢਾ ਹੋ ਰਿਹਾ ਸੀ। ਇਸੇ ਢਲਦੀ ਉਮਰੇ ਉਹਨੇ ਆਪਣੇ ਕਾਮ ਦੀ ਪੂਰਤੀ ਦੇ ਲਈ ਨਵ ਜੋਬਨ ਮੁਟਿਆਰ ਲੂਣਾ ਨੂੰ ਆਪਣੀ ਦੂਜੀ ਰਾਣੀ ਬਣਾ ਲਿਆ। ਇੱਛਰਾਂ ਲਈ ਸਲਵਾਨ ਦੇ ਅੰਦਰ ਹੁਣ ਕੋਈ ਵੀ ਦਿਲਚਸਪੀ ਨਹੀਂ ਸੀ ਰਹੀ। ਇੱਛਰਾਂ ਆਪਣੇ ਪੁੱਤ ਦੇ ਸੱਲ ਨੂੰ ਆਪਣੇ ਸੀਨੇ ਤੇ ਝੱਲ ਰਹੀ ਸੀ। ਉਧਰ ਪੂਰਨ ਆਪਣੇ ਮਾਂ-ਬਾਪ ਦੀ ਮੋਹ ਮਮਤਾ ਤੋਂ ਸੱਖਣਾ ਹੌਲੀ-ਹੌਲੀ ਜ਼ਿੰਦਗੀ ਦੀ ਪੌੜੀ ਚੜ੍ਹਨ ਲੱਗਾ। ਸਮਾਂ ਮਸਤ ਹਾਥੀ ਦੀ ਚਾਲੇ ਆਪਣੀ ਤੋਰੇ ਤੁਰਦਾ ਗਿਆ। ਪੂਰੇ 12 ਵਰ੍ਹੇ ਬਤੀਤ ਹੋਣ ਤੋਂ ਬਾਅਦ ਪੂਰਨ ਭੋਰਿਓਂ ਬਾਹਰ ਆਇਆ। ਰੂਪ ਦੀ ਸਾਕਾਰ ਸੁੰਦਰ ਉਸ ਦੀ ਮੂਰਤ, ਇੱਕ ਅਨੋਖੀ ਚਮਕ ਉਸ ਦੇ ਚਿਹਰੇ ਤੇ ਸੀ। ਯੋਗ ਸਾਧਨਾ ਦਾ ਸਾਧਿਆ ਹੋਇਆ ਪੂਰਨ ਰਾਜ ਦਰਬਾਰ ਵਿੱਚ ਆਪਣੇ ਪਿਤਾ ਦੇ ਸਨਮੁਖ ਹੋਇਆ। ਮਮਤਾ ਵਿਹੂਣੇ ਰਾਜੇ ਨੇ ਪਹਿਲਾਂ ਮਾਵਾਂ ਨੂੰ ਮਿਲਣ ਜਾਣ ਦਾ ਹੁਕਮ ਸੁਣਾ ਦਿੱਤਾ। ਗੋਲੀਆਂ ਪੂਰਨ ਨੂੰ ਇੱਛਰਾਂ ਦੇ ਮਹਿਲੀਂ ਲੈ ਆਈਆਂ। ਪੂਰਨ ਨੂੰ ਵੇਖਦੇ ਸਾਰ ਹੀ ਇੱਛਰਾਂ ਦੀਆਂ ਅੱਖਾਂ ਵਿੱਚੋਂ ਪਿਆਰ ਦੇ ਅੱਥਰੂ ਵਹਿ ਤੁਰੇ। ਪੂਰਨ ਨੇ ਸਤਿਕਾਰ ਨਾਲ ਸਿਰ ਝੁਕਾ ਕੇ ਇੱਛਰਾਂ ਦੇ ਚਰਨ ਛੂਹੇ। ਮਾਂ ਦਾ ਚਾਅ ਝੱਲਿਆ ਨਹੀਂ ਸੀ ਜਾਂਦਾ। ਉਹ ਪੂਰਨ ਦੇ ਭਖ-ਭਖ ਪੈ ਰਹੇ ਰੂਪ ਤੋਂ ਬਲਿਹਾਰ ਜਾ ਰਹੀ ਸੀ।
ਪੁੱਤ ਪੂਰਨਾ, ਆਪਾਂ ਰੱਜ ਕੇ ਗੱਲਾਂ ਫਿਰ ਕਰਾਂਗੇ, ਪਹਿਲਾਂ ਆਪਣੀ ਦੂਜੀ ਮਾਂ ਲੂਣਾ ਨੂੰ ਜਾ ਕੇ ਮਿਲ ਆ। ਆਪ ਹੀ ਰਾਣੀ ਇੱਛਰਾਂ ਨੇ ਪੂਰਨ ਨੂੰ ਲੂਣਾ ਵੱਲ ਤੋਰ ਦਿੱਤਾ। ਇੱਛਰਾਂ ਨਹੀਂ ਜਾਣਦੀ ਸੀ ਕਿ ਆਉਣ ਵਾਲੇ ਸਮੇਂ 'ਚ ਕੀ ਭਾਣੇ ਵਰਤਣਗੇ। ਸ਼ਾਹੀ ਮਹਿਲਾਂ ਵਿੱਚੋਂ ਪਹਿਲਾ ਮਹਿਲ ਮਤਰੇਈ ਮਾਂ ਲੂਣਾ ਦਾ ਹੀ ਸੀ। ਲੂਣਾ ਤੇ ਕਹਿਰਾਂ ਦਾ ਰੂਪ ਚੜ੍ਹਿਆ ਹੋਇਆ ਸੀ। ਜਦੋਂ ਦੀ ਉਹ ਇਸ ਮਹਿਲ ਵਿੱਚ ਆਈ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਉਸ ਨੇ ਸਲਵਾਨ ਤੋਂ ਬਿਨਾਂ ਕਿਸੇ ਮਰਦ ਦਾ ਮੁਖ ਨਹੀਂ ਸੀ ਵੇਖਿਆ। ਸਲਵਾਨ ਨੇ ਲੂਣਾ ਦੀ ਦੇਖਭਾਲ ਲਈ ਗੋਲੀਆਂ ਹੀ ਰੱਖੀਆਂ ਸਨ। ਮਰਦ ਜਾਤ ਨੂੰ ਮਹਿਲਾਂ ਵਿੱਚ ਆਉਣ ਦੀ ਪੂਰੀ ਮਨਾਹੀ ਸੀ। ਲੂਣਾ ਢਲਦੀ ਉਮਰ ਵਾਲੇ ਸਲਮਾਨ ਤੋਂ ਪੂਰੀ ਤਰ੍ਹਾਂ ਖੁਸ਼ ਨਹੀਂ ਸੀ। ਕਾਮ ਦੀ ਬਿਰਤੀ ਲੂਣਾ ਦੇ ਅੰਦਰ ਪੂਰੀ ਤਰ੍ਹਾਂ ਭੜਥੂ ਪਾ ਰਹੀ ਸੀ। ਰੂਪਵਾਨ ਪੂਰਨ ਨੂੰ ਵੇਖਦਿਆਂ ਸਾਰ ਹੀ ਲੂਣਾ ਆਪਣੀ ਸੁੱਧ-ਬੁੱਧ ਗਵਾ ਬੈਠੀ। ਸ਼ਿਸ਼ਟਾਚਾਰ ਅਤੇ ਨੈਤਿਕ ਕਦਰਾਂ ਕੀਮਤਾਂ ਨੂੰ ਭੁਲਾ ਕੇ ਲੂਣਾ ਨੇ ਪੂਰਨ ਨਾਲ ਪਿਆਸ ਬੁਝਾਉਣ ਦੇ ਅਨੇਕਾਂ ਯਤਨ ਕੀਤੇ, ਤਰਲੇ ਲਏ ਅਤੇ ਜਵਾਨੀ ਦੇ ਵਾਸਤੇ ਵੀ ਪਾਏ। ਲੂਣਾ ਦੇ ਬੋਲਾਂ ਵਿੱਚ ਤਰਲਾ ਸੀ, ਪਿਆਰ ਦੀ ਭੁੱਖ ਸੀ। ਉਹ ਆਪਣੇ ਅੰਦਰ ਦੀ ਭੁੱਖ ਬੁਝਾਉਣ ਲਈ ਕਾਮਕ ਵਹਿਣਾਂ ਵਿੱਚ ਵਹਿ ਰਹੀ ਸੀ। ਲੂਣਾ ਨੇ ਪੂਰਨ ਨੂੰ ਕਲਾਵੇ ਵਿੱਚ ਭਰ ਕੇ ਆਪਣੀ ਸੇਜ ਤੇ ਸੁੱਟ ਲਿਆ, ਪਰ ਰੱਬ ਦੇ ਰੰਗ ਵਿੱਚ ਰੰਗੇ ਪੂਰਨ ਨੇ ਇੱਕਦਮ ਆਪਣੇ ਆਪ ਨੂੰ ਉਸ ਕੋਲੋਂ ਛਡਵਾ ਲਿਆ। ਪੂਰਨ ਸਹਿਜ ਅਵਸਥਾ ਅਤੇ ਨਿਮਰਤਾ ਨਾਲ ਬੋਲਿਆ, ਮਾਤਾ ਹੋਸ਼ ਕਰ, ਮੈਂ ਇਹ ਰਿਸ਼ਤਾ ਤੇਰੇ ਨਾਲ ਕਿਵੇਂ ਜੋੜ ਲਵਾਂ? ਮੇਰਾ ਬਾਪ ਤੈਨੂੰ ਵਿਆਹ ਕੇ ਲਿਆਇਆ ਹੈ, ਤੂੰ ਤਾਂ ਮੇਰੀ ਸਕੀ ਮਾਂ ਇੱਛਰਾਂ ਦੇ ਸਮਾਨ ਹੈ। ਲੂਣਾ ਕਾਮ ਬਿਰਤੀ ਵਿੱਚ ਗਰਕ ਹੋਈ ਅੰਨ੍ਹੀ ਹੋਈ ਬੋਲੀ, ਭਲਾ ਮੈਂ ਤੇਰੀ ਮਾਂ ਕਿੱਧਰੋਂ ਲੱਗਦੀ ਆਂ ਜ਼ਾਲਮਾ? ਨਾ ਮੈਂ ਤੈਨੂੰ ਜਨਮ ਦਿੱਤਾ, ਨਾ ਮੈਂ ਤੈਨੂੰ ਆਪਣਾ ਸੀਰ ਚੁੰਘਾਇਆ। ਮੇਰਾ ਪਤੀ ਬੁੱਢਾ ਮੇਰੇ ਬਾਪ ਦੇ ਹਾਣ ਦਾ ਏ, ਸਾਡਾ ਕੋਈ ਜੋੜ ਨਹੀਂ ਬਣਦਾ, ਮੇਰਾ ਜੋੜ ਤਾਂ ਤੇਰੇ ਨਾਲ ਬਣਦਾ। ਲੂਣਾ ਕਾਮ ਭਰੀਆਂ ਅੱਖਾਂ ਪੂਰਨ ਵੱਲ ਕਰਕੇ ਬੋਲੀ, ਪੂਰਨਾ, ਆਪਣੀ ਜਵਾਨੀ ਦਾ ਮਾਣ ਰੱਖ ਤੇ ਮੇਰੀ ਜਵਾਨੀ ਤੇ ਤਰਸ ਕਰ। ਮੈਂ ਸਾਰੀ ਜ਼ਿੰਦਗੀ ਤੇਰਾ ਅਹਿਸਾਨ ਨਹੀਂ ਭੁੱਲਾਂਗੀ, ਸਾਰੀ ਜ਼ਿੰਦਗੀ ਤੇਰੀ ਗੋਲੀ ਬਣ ਕੇ ਰਹਾਂਗੀ। ਲੂਣਾ ਪੂਰਨ ਅੱਗੇ ਵਿਛ-ਵਿਛ ਕੇ ਜਾ ਰਹੀ ਸੀ, ਪਰੰਤੂ ਪੂਰਨ ਉੱਤੇ ਲੂਣਾ ਦੀ ਭਖਦੀ ਜਵਾਨੀ ਦਾ ਕੋਈ ਅਸਰ ਨਹੀਂ ਸੀ ਹੋ ਰਿਹਾ। ਉਹ ਅਡੋਲ ਖਲੋਤਾ ਆਪਣੇ ਧਰਮ ਤੇ ਪਹਿਰਾ ਦੇ ਰਿਹਾ ਸੀ। ਸੋਚਾਂ ਵਿੱਚ ਡੁੱਬਿਆ ਸੋਚ ਰਿਹਾ ਸੀ ਕਿ ਕਿਤੇ ਮੇਰੇ ਕੋਲੋਂ ਕੋਈ ਅਵਗਿਆ, ਕੋਈ ਗਲਤੀ ਨਾ ਹੋ ਜਾਵੇ। ਆਖਰ ਉਸਨੇ ਆਪਣੇ ਮਨ ਨਾਲ ਸੋਚ ਕੇ ਨਿਰਣਾ ਲਿਆ ਤੇ ਲੂਣਾ ਤੋਂ ਅੱਖ ਬਚਾ ਕੇ ਫੁਰਤੀ ਨਾਲ ਉਹਦੇ ਮਹਿਲਾਂ ਵਿੱਚੋਂ ਨਿਕਲ ਆਇਆ। ਲੂਣਾ ਨੂੰ ਰੋਸ ਸੀ ਕਿ ਪੂਰਨ ਨੇ ਉਸ ਦੇ ਮਨ ਦੀ ਕਾਮਨਾ ਪੂਰੀ ਨਹੀਂ ਕੀਤੀ, ਇਸ ਲਈ ਉਹ ਉਸ ਕੋਲੋਂ ਆਪਣੀ ਹੇਠੀ ਦਾ ਬਦਲਾ ਲੈਣ ਲਈ ਜ਼ਹਿਰੀਲੀ ਨਾਗਣ ਦਾ ਰੂਪ ਧਾਰੀ ਬੈਠੀ ਸੀ। ਜਦੋਂ ਰਾਜਾ ਸਲਮਾਨ ਰਾਜ ਦੇ ਕੰਮਕਾਜ ਮੁਕਾ ਕੇ ਮਹਿਲਾਂ ਵੱਲ ਨੂੰ ਆਇਆ, ਉਦੋਂ ਹਨੇਰਾ ਪਸਰ ਰਿਹਾ ਸੀ। ਉਸ ਨੇ ਹੈਰਾਨ ਹੋ ਕੇ ਵੇਖਿਆ, ਕਿਧਰੇ ਵੀ ਕੋਈ ਦੀਵਾ ਬੱਤੀ ਨਹੀਂ, ਸਾਰੇ ਸ਼ਮਾਦਾਨ ਗੁੱਲ ਹੋਏ ਪਏ ਸਨ। ਅੱਜ ਰਾਣੀ ਰੋਜ਼ ਵਾਂਗੂ ਉਹਦੇ ਸਵਾਗਤ ਲਈ ਬਰੂਹਾਂ ਤੇ ਵੀ ਨਹੀਂ ਸੀ ਆਈ।
ਉਹ ਰਾਣੀ ਦੇ ਕਮਰੇ ਵੱਲ ਨੂੰ ਵਧਿਆ। ਉਸ ਨੇ ਵੇਖਿਆ ਲੂਣਾ ਤਾਂ ਖਣਪੱਟੀ ਲਈ ਪਈ ਐ, ਹਾਰ ਸ਼ਿੰਗਾਰ ਇੱਧਰ-ਉੱਧਰ ਖਿਲਰਿਆ। "ਮੇਰੀਏ ਲਾਡੋ ਰਾਣੀਏ, ਦੱਸ ਖਾਂ ਮੇਰੇ ਤੋਂ ਕੀ ਖੁਨਾਮੀ ਹੋਈ ਏ, ਜਿਸ ਬਦਲੇ ਸੋਹਣਿਆਂ ਨੇ ਮੂੰਹ ਸੁਜਾਇਆ ਹੋਇਆ ਐ?" ਇਹ ਆਖਦਿਆਂ ਹੋਇਆਂ ਸਲਵਾਨ ਨੇ ਲੂਣਾ ਨੂੰ ਫੜ ਕੇ ਬਿਠਾ ਲਿਆ। ਸਲਵਾਨ ਨੇ ਵੇਖਿਆ ਕਿ ਲੂਣਾ ਦੀਆਂ ਅੱਖਾਂ ਵਿੱਚੋਂ ਤ੍ਰਿਪ-ਤ੍ਰਿਪ ਹੰਝੂ ਡਿੱਗ ਰਹੇ ਸੀ। ਉਹਨੇ ਪਿਆਰ ਭਰਿਆ ਮੁੱਖ ਤੇ ਹੱਥ ਫੇਰਿਆ ਤੇ ਲੂਣਾ ਸਹਿਜ ਅਵਸਥਾ ਵਿੱਚ ਹੋ ਗਈ। ਲੂਣਾ ਝੂਠੇ ਹਟਕੋਰੇ ਭਰਦਿਆਂ ਰਾਜੇ ਨਾਲ ਮੁਖਾਤਿਬ ਹੋਈ, "ਰਾਜਨ, ਛੋਟਾ ਮੂੰਹ ਪਰ ਗੱਲ ਬਹੁਤ ਵੱਡੀ ਐ। ਸ਼ਾਇਦ ਮੇਰਾ ਕਿਹਾ ਬੋਲ ਤੁਹਾਡੇ ਮਨ ਨੂੰ ਚੰਗਾ ਨਾ ਲੱਗੇ।" ਲੂਣਾ ਚਲਿੱਤਰ ਖੇਡਦੀ ਗੱਲ ਦੀ ਲੱਲ ਬਣਾ ਕੇ ਪੇਸ਼ ਕਰਨ ਲੱਗੀ, "ਮੈਂ ਤਾਂ ਸੋਚ ਵੀ ਨਹੀਂ ਸੀ ਸਕਦੀ ਕਿ ਮੇਰੇ ਤੇ ਐਡਾ ਕਹਿਰ ਵਾਪਰੇਗਾ। ਭਲਾ ਕੋਈ ਪੁੱਤ ਆਪਣੀ ਮਾਂ ਦੇ ਜੱਤ-ਸੱਤ ਨੂੰ ਭੰਗ ਕਰਨ ਬਾਰੇ ਸੋਚ ਸਕਦਾ ਹੈ?" ਲੂਣਾ ਨੇ ਝੂਠ ਨੂੰ ਸੱਚ ਬਣਾਉਂਦਿਆਂ ਪਾਪ ਦੀਆਂ ਸਾਰੀਆਂ ਹੱਦਾਂ ਟੱਪਦਿਆਂ ਕਿਹਾ, "ਰਾਜਿਆ, ਅੱਜ ਮਿਲਣ ਆਏ ਪੂਰਨ ਨੇ ਮੇਰੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਮਸਾਂ ਉਹਦੇ ਚੁੰਗਲ ਵਿੱਚੋਂ ਬਚ ਕੇ ਨਿਕਲੀ ਆਂ।" ਸੁਣਦੇ ਸਾਣ ਹੀ ਸਲਵਾਨ ਪੈਰਾਂ ਤੋਂ ਸਿਰ ਤੱਕ ਗੁੱਸੇ ਨਾਲ ਕੰਬ ਗਿਆ। ਕਾਮ ਵਿੱਚ ਗੁਲਤਾਨ ਹੋਇਆ ਰਾਜਾ ਰਾਣੀ ਤੇ ਵਿਸ਼ਵਾਸ ਕਰਕੇ ਕਹਿਣ ਲੱਗਾ, "ਪੂਰਨ ਦੀ ਇਹ ਜੁਰਤ! ਮੈਂ ਉਹਦੇ ਸੀਰਨੇ ਪੀ ਜਾਵਾਂਗਾ। ਉਹਨੂੰ ਅਜਿਹੀ ਸਜ਼ਾ ਦੇਵਾਂਗਾ ਜਿਸ ਨੂੰ ਸਾਰੀ ਦੁਨੀਆ ਵੇਖੇਗੀ।" ਭੈੜੇ ਸਲਵਾਨ ਨੂੰ ਤਾਂ ਰਾਣੀ ਦੇ ਹੁਸਨ ਸਾਹਮਣੇ ਆਪਦਾ ਪੁੱਤ ਝੂਠਾ ਹੀ ਲੱਗਿਆ ਸੀ। ਲੂਣਾ ਨੇ ਪੂਰਨ ਤੇ ਤੋਹਮਤ ਲਾਉਣ ਖਾਤਰ ਇਹ ਤ੍ਰਿਆ ਚਲਿੱਤਰ ਦੀ ਇੱਕ ਚਾਲ ਚੱਲੀ ਸੀ। ਅਗਲੀ ਸਵੇਰ ਸਲਵਾਨ ਨੇ ਪੂਰਨ ਨੂੰ ਭਰੇ ਦਰਬਾਰ ਵਿੱਚ ਤਲਬ ਕਰ ਲਿਆ। ਉਹਦੇ ਉੱਤੇ ਲੂਣਾ ਨਾਲ ਜ਼ਬਰਦਸਤੀ ਕਰਨ ਦਾ ਦੋਸ਼ ਲਾਉਂਦੇ ਹੋਏ ਉਹਨੂੰ ਕਤਲ ਕਰਨ ਦਾ ਹੁਕਮ ਜਲਾਦਾਂ ਨੂੰ ਦੇ ਦਿੱਤਾ। ਬੇਗੁਨਾਹ ਪੂਰਨ ਦੀ ਕਿਸੇ ਨੇ ਇੱਕ ਵੀ ਨਾ ਸੁਣੀ। ਜਲਾਦ ਪੂਰਨ ਨੂੰ ਕਤਲ ਕਰਨ ਲਈ ਲੈ ਤੁਰੇ। ਰਾਣੀ ਇੱਛਰਾਂ ਦਾ ਰੋਣ ਝੱਲਿਆ ਨਹੀਂ ਸੀ ਜਾਂਦਾ। ਜਨਤਾ ਖਲੋਤੀ ਜਾਂਦੇ ਪੂਰਨ ਨੂੰ ਵੇਖਦੀ ਰਹੀ, ਪਰ ਰਾਜੇ ਦਾ ਤਪ ਤੇਜ ਹੀ ਇੰਨਾ ਸੀ, ਕਿਸੇ ਨੇ ਉਹਦਾ ਹੁਕਮ ਟਾਲਣ ਦੀ ਜੁਰਤ ਨਾ ਕੀਤੀ। ਜਲਾਦ ਪੂਰਨ ਦੀ ਮਾਸੂਮੀਅਤ ਤੋਂ ਜਾਣੂ ਹੁੰਦੇ ਹੋਏ ਵੀ ਰਾਜੇ ਦਾ ਹੁਕਮ ਕਿਵੇਂ ਮੋੜ ਸਕਦੇ ਸੀ? ਜਲਾਦ ਪੂਰਨ ਨੂੰ ਵੱਢ ਟੁੱਕ ਕੇ ਇੱਕ ਵੀਰਾਨ ਖੂਹ ਵਿੱਚ ਧੱਕਾ ਦੇ ਆਏ। ਰਾਜੇ ਨੂੰ ਆਖ ਦਿੱਤਾ ਕਿ ਅਸੀਂ ਉਸ ਨੂੰ ਮਾਰ ਆਏ ਹਾਂ। ਕੁਦਰਤ ਦੀ ਕਰਨੀ, ਉਸੇ ਖੂਹ ਤੇ ਜੋਗੀਆਂ ਦਾ ਇੱਕ ਟੋਲਾ ਆਣ ਪੁੱਜਾ। ਇੱਕ ਜੋਗੀ ਨੇ ਪਾਣੀ ਭਰਨ ਲਈ ਜਦੋਂ ਖੂਹ ਵਿੱਚ ਡੋਲ ਲਮਕਾਇਆ, ਉਸ ਨੂੰ ਕਿਸੇ ਪੁਰਸ਼ ਦੀ ਆਵਾਜ਼ ਸੁਣਾਈ ਦਿੱਤੀ। ਜੋਗੀ ਨੇ ਆਪਣੇ ਸਾਥੀਆਂ ਕੋਲ ਆ ਕੇ ਇਹ ਸਾਰਾ ਮਸਲਾ ਦੱਸਿਆ। ਉਹਨਾਂ ਨੇ ਪੂਰਨ ਨੂੰ ਖੂਹ ਵਿੱਚੋਂ ਕੱਢ ਕੇ ਗੋਰਖਨਾਥ ਦੇ ਟਿੱਲੇ ਪਹੁੰਚਾ ਦਿੱਤਾ। ਗੋਰਖ ਦੇ ਪਿਆਰ ਅਤੇ ਥਾਪੜੇ ਨੇ ਪੂਰਨ ਨੂੰ ਕੁਝ ਦਿਨਾਂ ਵਿੱਚ ਹੀ ਨੌ ਬਰ ਨੌ ਕਰ ਦਿੱਤਾ। ਗੋਰਖਨਾਥ ਦੀ ਜਾਦੂਈ ਸ਼ਕਤੀ ਨੇ ਪੂਰਨ ਨੂੰ ਐਸਾ ਕੀਲਿਆ, ਉਹਨੇ ਆਪਣੇ ਆਪ ਨੂੰ ਗੋਰਖ ਦੇ ਚਰਨਾਂ ਵਿੱਚ ਅਰਪਣ ਕਰ ਦਿੱਤਾ ਤੇ ਜੋਗ ਸਾਧਨਾ ਵਿੱਚ ਜੁਟ ਗਿਆ। ਤਿਆਗ ਦੀ ਮੂਰਤ ਬਣੇ ਪੂਰਨ ਨੇ ਇੱਕ ਦਿਨ ਗੋਰਖ ਨੂੰ ਜੋਗ ਲੈਣ ਦੀ ਬੇਨਤੀ ਕੀਤੀ।
ਗੋਰਖ ਤਰੁੱਠਿਆ। ਪੂਰਨ ਦੇ ਕੰਨਾਂ ਵਿੱਚ ਮੁੰਦਰਾਂ ਪਾ ਕੇ ਉਸ ਨੂੰ ਜੋਗ ਦੇ ਦਿੱਤਾ। ਜੋਗੀ ਬਣਿਆ ਪੂਰਨ ਪਹਿਲੇ ਦਿਨ ਗਲ ਵਿੱਚ ਬਗਲੀ ਪਾ ਕੇ ਭਿੱਖਿਆ ਮੰਗਣ ਲਈ ਰਾਣੀ ਸੁੰਦਰਾਂ ਦੇ ਮਹਿਲੀਂ ਜਾ ਅਲਖ ਜਗਾਈ। ਗੋਲੀਆਂ ਕੋਲੋਂ ਜੋਗੀ ਦਾ ਰੂਪ ਝੱਲ ਨਾ ਹੋਇਆ। ਉਹਨਾਂ ਨੇ ਰਾਣੀ ਸੁੰਦਰਾਂ ਨੂੰ ਜਾ ਕੇ ਖੁਦ ਹੀ ਖੈਰ ਪਾਉਣ ਲਈ ਆਖਿਆ। ਰਾਣੀ ਹੀਰੇ ਮੋਤੀਆਂ ਦਾ ਥਾਲ ਭਰ ਕੇ ਲਿਆਈ ਤੇ ਪੂਰਨ ਦੀ ਬੰਗਲੀ ਵਿੱਚ ਉਲਟਾ ਦਿੱਤਾ। ਪੂਰਨ ਨੀਵੀਂ ਪਾਈ ਖਲੋਤਾ ਰਿਹਾ, ਅੱਖ ਚੁੱਕ ਕੇ ਉਸ ਰਾਣੀ ਵੱਲ ਨਾ ਵੇਖਿਆ। ਹੀਰੇ ਮੋਤੀ ਭਲਾ ਜੋਗੀਆਂ ਦੇ ਕਿਸ ਕੰਮ ਸਨ? ਗੋਰਖ ਨੇ ਪੂਰਨ ਨੂੰ ਹੀਰੇ ਮੋਤੀਆਂ ਸਮੇਤ ਵਾਪਸ ਭੇਜ ਕੇ ਆਖਿਆ, ਰਾਣੀ ਨੂੰ ਆਖ ਸਾਨੂੰ ਪੱਕੀ ਰੋਟੀ ਚਾਹੀਦੀ ਏ, ਹੀਰੇ ਮੋਤੀ ਨਹੀਂ। ਪੂਰਨ ਉਸੇ ਪੈਰੀਂ ਵਾਪਸ ਮੁੜ ਆਇਆ, ਰਾਣੀ ਸੁੰਦਰਾਂ ਦੇ ਮਹਿਲੀਂ ਜਾ ਅਲਖ ਜਗਾਈ। ਰਾਣੀ ਸੁੰਦਰਾਂ, ਜਿਹੜੀ ਕਿ ਆਪ ਹੁਸਨ ਦੀ ਸਾਕਾਰ ਮੂਰਤ ਸੀ, ਉਹ ਪੂਰਨ ਤੇ ਫਿਦਾ ਹੋ ਗਈ। ਉਹਨੇ ਆਪਣੀ ਨਿਗਰਾਨੀ ਵਿੱਚ 36 ਪ੍ਰਕਾਰ ਦੇ ਭੋਜਨ ਤਿਆਰ ਕਰਵਾਏ। ਉਹ ਆਪ ਨੰਗੇ ਪੈਰੀਂ ਟਿੱਲੇ ਤੇ ਪਹੁੰਚੀ ਤੇ ਗੋਰਖ ਦੇ ਚਰਨਾਂ ਤੇ ਸੀਸ ਨਿਵਾਇਆ। ਪਿਆਰ ਸ਼ਰਧਾ ਨਾਲ ਬਣਾਏ ਭੋਜਨ ਨੂੰ ਛਕ ਕੇ ਗੋਰਖ ਤਰੁੱਠ ਪਿਆ। ਰਾਣੀ, ਮੰਗ ਜੋ ਮੰਗਣਾ, ਤੇਰੀ ਹਰ ਮੁਰਾਦ ਪੂਰੀ ਹੋਵੇਗੀ। ਕਿਸੇ ਚੀਜ਼ ਦੀ ਲੋੜ ਨਹੀਂ ਨਾਥ ਜੀ, ਸੁੰਦਰਾਂ ਨੇ ਦੋਵੇਂ ਹੱਥ ਜੋੜ ਕੇ ਕਿਹਾ। ਅਜੇ ਵੀ ਕੁਝ ਮੰਗ ਲੈ, ਗੋਰਖ ਮੁੜ ਬੋਲਿਆ। ਨਾਥ ਜੀ, ਤੁਹਾਡਾ ਅਸ਼ੀਰਵਾਦ ਵੀ ਬਹੁਤ ਹੈ, ਸੁੰਦਰਾ ਭਾਵਨਾ ਵਿੱਚ ਹੋ ਕੇ ਇਹ ਸਾਰਾ ਕੁਝ ਆਖ ਰਹੀ ਸੀ। ਤੀਜਾ ਬਚਨ ਹੈ, ਕੋਈ ਦਾਤ ਮੰਗ ਲੈ ਸਾਡੇ ਕੋਲ ਰਾਣੀਏ। ਸੋ ਸੁੰਦਰਾ ਕੋਲ ਇਹੀ ਯੋਗ ਮੌਕਾ ਸੀ ਆਪਣੇ ਦਿਲ ਦੀ ਮੁਰਾਦ ਮੰਗਣ ਦਾ। ਉਹਨੇ ਹੱਥ ਜੋੜ ਕੇ ਅਰਜ਼ ਗੁਜ਼ਾਰੀ, ਮੇਰੇ ਨਾਥ, ਜੇਕਰ ਤਰੁੱਠੇ ਹੀ ਹੋ ਤਾਂ ਮੈਨੂੰ ਪੂਰਨ ਦੇ ਦਿਓ। ਗੋਰਖਨਾਥ ਨੇ ਪੂਰਨ ਨੂੰ ਸੁੰਦਰਾ ਨਾਲ ਜਾਣ ਦਾ ਇਸ਼ਾਰਾ ਕਰ ਦਿੱਤਾ। ਨਾਥ ਦਾ ਹੁਕਮ ਮੰਨ ਕੇ ਪੂਰਨ ਸੁੰਦਰਾ ਦੇ ਨਾਲ ਤੁਰ ਪਿਆ। ਰਾਣੀ ਨੇ ਪੂਰਾ ਜੀ ਜਾਨ ਲਾ ਕੇ ਉਸ ਦੀਆਂ ਖਾਤਰਦਾਰੀਆਂ ਕੀਤੀਆਂ, ਪਰੰਤੂ ਪੂਰਨ ਨੂੰ ਰਾਣੀ ਸੁੰਦਰਾ ਦਾ ਹੁਸਨ ਤੇ ਨਖਰੇ ਮੋਹ ਨਾ ਸਕੇ। ਉਹ ਬਿਨਾਂ ਨਜ਼ਰ ਚੁੱਕੇ ਅਡੋਲ ਸਮਾਧੀ ਲਾਈ ਬੈਠਾ ਰਿਹਾ। ਅਗਲੀ ਸਵੇਰ ਪੂਰਨ ਨੇ ਬਾਹਰ ਜੰਗਲ ਪਾਣੀ ਜਾਣ ਦੀ ਇੱਛਾ ਪ੍ਰਗਟਾਈ। ਰਾਣੀ ਨੇ ਗੋਲੀਆਂ ਉਹਦੇ ਨਾਲ ਤੋਰ ਦਿੱਤੀਆਂ। ਆਪ ਮਹਿਲਾਂ ਤੇ ਖੜ੍ਹ ਕੇ ਜਾਂਦੇ ਪੂਰਨ ਨੂੰ ਪਿੱਛੋਂ ਵੇਖਣ ਲੱਗੀ। ਦਰਖਤਾਂ ਦੇ ਝੁੰਡ ਵਿੱਚ ਜਾ ਕੇ ਪੂਰਨ ਨੇ ਅਜਿਹੀ ਝਕਾਨੀ ਦਿੱਤੀ, ਉਹ ਗੋਲੀਆਂ ਦੀਆਂ ਅੱਖਾਂ ਤੋਂ ਕੋਹਾਂ ਦੂਰ ਹੋ ਗਿਆ। ਪੂਰਨ ਦੇ ਪਿਆਰ 'ਚ ਦੀਵਾਨੀ ਹੋਈ ਸੁੰਦਰਾ ਉਸ ਦਾ ਓਹਲੇ ਹੋਣਾ ਬਰਦਾਸ਼ਤ ਨਾ ਕਰ ਸਕੀ। ਗੋਲੀਆਂ ਨੂੰ ਕੱਲੀਆਂ ਵਾਪਸ ਪਰਤਦੀਆਂ ਵੇਖ ਕੇ ਉਹਨੇ ਮਹਿਲ ਤੋਂ ਛਾਲ ਮਾਰ ਕੇ ਆਪਣੀ ਜਾਨ ਦੇ ਦਿੱਤੀ। ਪੂਰਨ ਯੋਗ ਦਾ ਚਾਨਣ ਵੰਡਦਾ ਵੱਖ-ਵੱਖ ਥਾਵਾਂ ਤੇ ਘੁੰਮਦਾ ਰਿਹਾ। ਸਲਵਾਨ ਨੇ ਤਾਂ ਆਪਣੇ ਵੱਲੋਂ ਪੂਰਨ ਨੂੰ ਮਰਵਾ ਦਿੱਤਾ ਸੀ। ਰਾਣੀ ਇੱਛਰਾਂ ਆਪਣੇ ਪੁੱਤ ਦੇ ਵਿਯੋਗ ਵਿੱਚ ਵੈਸੇ ਹੀ ਅੰਨ੍ਹੀ ਹੋ ਚੁੱਕੀ ਸੀ ਤੇ ਲੂਣਾ ਦੀ ਕੁੱਖ ਹਾਲੇ ਤੱਕ ਹਰੀ ਨਹੀਂ ਸੀ ਹੋਈ। ਸਲਵਾਨ ਨੂੰ ਇਸ ਗੱਲ ਦਾ ਫਿਕਰ ਸੀ ਕਿ ਉਹਦੇ ਰਾਜ ਦਾ ਵਾਰਸ ਕੋਈ ਹੈ ਹੀ ਨਹੀਂ। ਘੁੰਮਦਾ ਘੁਮਾਉਂਦਾ ਪੂਰਨ ਪੂਰੇ 12 ਵਰ੍ਹਿਆਂ ਮਗਰੋਂ ਜੋਗੀ ਦੇ ਭੇਸ ਵਿੱਚ ਆਪਣੇ ਸ਼ਹਿਰ ਸਿਆਲਕੋਟ ਜਾ ਪੁੱਜਾ।
ਸ਼ਹਿਰੋਂ ਬਾਹਰ ਉੱਜੜੇ ਬਾਗ ਵਿੱਚ ਉਸਨੇ ਧੂੰਆਂ ਤਾਪ ਦਿੱਤਾ ਤੇ ਸਮਾਧੀ ਵਿੱਚ ਲੀਨ ਹੋ ਗਿਆ। ਪਲਾਂ ਛਿਨਾਂ ਵਿੱਚ ਹੀ ਬਾਗ ਹਰਾ ਭਰਾ ਹੋ ਗਿਆ, ਉਸ ਦੀ ਖੁਸ਼ਬੂ ਵਾਤਾਵਰਨ ਵਿੱਚ ਫੈਲ ਗਈ। ਸ਼ਹਿਰ ਵਿੱਚ ਨਵੇਂ ਜੋਗੀ ਦੇ ਆਉਣ ਦੀ ਚਰਚਾ ਫੈਲ ਗਈ। ਰਾਜੇ ਦੇ ਕੰਨੀਂ ਵੀ ਕਰਾਮਾਤੀ ਜੋਗੀ ਦੀ ਕਣਸੋਹ ਪਈ। ਉਹਨੇ ਆਪਣੀਆਂ ਰਾਣੀਆਂ ਸਮੇਤ ਜੋਗੀ ਪਾਸ ਆ ਕੇ ਵਰ ਮੰਗਣ ਦਾ ਫੈਸਲਾ ਕੀਤਾ। ਸਲਵਾਨ ਰਾਣੀਆਂ ਸਮੇਤ ਧੂਣਾ ਤਪਦੇ ਜੋਗੀ ਕੋਲ ਪਹੁੰਚ ਗਿਆ। ਪੂਰਨ ਨੇ ਅੱਖੀਆਂ ਖੋਲ੍ਹ ਕੇ ਵੇਖਿਆ, ਉਹਦੇ ਮਾਂ-ਬਾਪ ਸਾਹਮਣੇ ਸਵਾਲੀ ਬਣੇ ਖੜ੍ਹੇ ਸਨ। ਉਹਨੇ ਸਤਕਾਰ ਵਜੋਂ ਉੱਠ ਕੇ ਆਪਣੀ ਮਾਤਾ ਇੱਛਰਾ ਦੇ ਪੈਰੀਂ ਹੱਥ ਲਾਇਆ। ਉਹਦੀ ਛੂਹ ਪ੍ਰਾਪਤ ਕਰਕੇ ਇੱਛਰਾ ਬੋਲੀ, "ਵੇ ਪੁੱਤ ਜੋਗੀਆ, ਤੂੰ ਤਾਂ ਮੇਰਾ ਪੁੱਤ ਪੂਰਨ ਹੀ ਲੱਗਦਾ ਹੈ।" ਕਹਿੰਦੇ ਹਨ, ਆਪਣੇ ਪੁੱਤਰ ਦੀ ਛੋਹ ਪ੍ਰਾਪਤ ਕਰਕੇ ਹੀ ਇੱਛਰਾ ਦੀਆਂ ਅੱਖਾਂ ਵਿੱਚ ਮੁੜ ਜੋਤ ਪ੍ਰਗਟ ਹੋ ਗਈ ਅਤੇ ਉਸ ਦੀਆਂ ਛਾਤੀਆਂ ਵਿੱਚੋਂ ਮਮਤਾ ਦਾ ਦੁੱਧ ਛਲਕ ਪਿਆ। ਪੂਰਨ ਦੇ ਮੁਖੜੇ ਤੇ ਵੱਖਰਾ ਜਾਹੋ ਜਲਾਲ ਸੀ। ਸਲਵਾਨ ਸੁੰਨ ਹੋਇਆ ਖਲੋਤਾ ਸੀ। ਉਸ ਦੇ ਬੁੱਲ੍ਹ ਫਰਕ ਰਹੇ ਸਨ, ਪਰ ਕੋਈ ਗੱਲ ਨਹੀਂ ਸੀ ਕਰ ਪਾ ਰਿਹਾ। ਲੂਣਾ ਨੇ ਬੜੀ ਅਧੀਨਗੀ ਨਾਲ ਪੂਰਨ ਦੇ ਚਰਨਾਂ ਵਿੱਚ ਬੇਨਤੀ ਕੀਤੀ, "ਜੋਗੀ ਜੀ, ਸਾਡੇ ਤੇ ਦਇਆ ਕਰੋ, ਰਾਜੇ ਨੂੰ ਇੱਕ ਪੁੱਤਰ ਦੀ ਦਾਤ ਬਖਸ਼ੋ।" ਜੋਗੀ ਬੁੱਲ੍ਹੀਆਂ ਵਿੱਚ ਮੁਸਕਾ ਕੇ ਕਹਿਣ ਲੱਗਾ, "ਪੁੱਤ ਦੀ ਰਾਜੇ ਨੂੰ ਕੀ ਲੋੜ ਹੈ? ਪੁੱਤ ਤਾਂ ਉਸ ਦਾ ਇੱਕ ਹੈਗਾ।" ਸਲਵਾਨ ਕਹਿਣ ਲੱਗਾ, "ਜੋਗੀ ਜੀ, ਪੁੱਤ ਤਾਂ ਮੇਰਾ ਸੀ, ਪਰ ਕੁਕਰਮ ਕਰਕੇ ਉਹ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ।" ਇੰਨਾ ਆਖ ਕੇ ਰਾਜੇ ਦਾ ਗਲਾ ਭਰ ਆਇਆ। ਲੂਣਾ ਦੇ ਸਬਰ ਦਾ ਪਿਆਲਾ ਵੀ ਛਲਕ ਪਿਆ। ਉਹਦੀਆਂ ਅੱਖਾਂ ਵਿੱਚੋਂ ਪਛਤਾਵੇ ਦੇ ਹੰਝੂ ਵਹਿ ਤੁਰੇ। ਜੋਗੀ ਦੇ ਮੱਥੇ ਦਾ ਤੇਜ ਤਪ ਹੀ ਇੰਨਾ ਸੀ, ਉਹਨੇ ਆਪਣੇ ਜ਼ੁਰਮ ਦਾ ਇਕਬਾਲ ਕਰਦੇ ਹੋਏ ਆਖਿਆ, "ਜੋਗੀ ਜੀ, ਕਸੂਰ ਤਾਂ ਮੇਰਾ ਹੀ ਹੈ। ਮੇਰੇ ਕੋਲੋਂ ਪੂਰਨ ਦੇ ਰੂਪ ਦੀ ਝਾਲ ਝੱਲੀ ਨਹੀਂ ਸੀ ਗਈ। ਮੈਂ ਡੋਲ ਗਈ ਸਾਂ, ਉਹਦਾ ਕੋਈ ਕਸੂਰ ਨਹੀਂ ਸੀ। ਮੈਂ ਹੀ ਉਸ ਤੇ ਝੂਠੀ ਤੋਹਮਤ ਲਾਈ ਸੀ।" ਸੁਣਦੇ ਸਾਰ ਹੀ ਸਲਵਾਨ ਨੇ ਮਿਆਨ ਵਿੱਚੋਂ ਤਲਵਾਰ ਧੂਹ ਲਈ। ਲੂਣਾ ਦਾ ਗਾਟਾ ਲਾਹੁਣ ਲਈ ਜਦੋਂ ਬਾਂਹ ਉਲਾਰੀ, ਪੂਰਨ ਨੇ ਫੁਰਤੀ ਨਾਲ ਰਾਜੇ ਦੀ ਬਾਂਹ ਫੜ ਲਈ ਤੇ ਆਖਿਆ, "ਇਹਨੂੰ ਮਾਫ਼ ਕਰ ਦਿਓ, ਤੁਹਾਡਾ ਪੁੱਤਰ ਜਿਉਂਦਾ ਹੈ, ਮੈਂ ਹੀ ਹਾਂ ਤੁਹਾਡਾ ਪੁੱਤਰ ਪੂਰਨ।" ਵੈਰਾਗ ਦੇ ਹੰਝੂ ਵਹਿ ਤੁਰੇ। ਇੱਛਰਾ, ਲੂਣਾ ਤੇ ਸਲਵਾਨ ਪੂਰਨ ਨੂੰ ਚੁੰਮਦੇ ਚੁੰਮਦੇ ਸਮਾਧੀ ਅਵਸਥਾ ਵਿੱਚ ਪਹੁੰਚ ਗਏ। ਉਹਨਾਂ ਨੇ ਪੂਰਨ ਨੂੰ ਮਹਿਲਾਂ ਵਿੱਚ ਜਾਣ ਲਈ ਕਿਹਾ, ਪਰੰਤੂ ਪੂਰਨ ਨੇ ਉਹਨਾਂ ਨਾਲ ਜਾਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਰਾਜ ਭਾਗ ਉਸ ਦੇ ਲਈ ਮਿੱਟੀ ਦੇ ਸਮਾਨ ਸੀ, ਕਿਉਂਕਿ ਉਹ ਤਾਂ ਸਾਰਾ ਕੁਝ ਹੀ ਤਿਆਗ ਚੁੱਕਾ ਸੀ। ਉਹਨੇ ਭਿੱਖਿਆ ਦੇ ਖੱਪਰ ਵਿੱਚੋਂ ਇੱਕ ਚੌਲਾਂ ਦਾ ਦਾਣਾ ਚੁੱਕ ਕੇ ਲੂਣਾ ਦੀ ਤਲੀ ਤੇ ਟਿਕਾ ਕੇ ਆਖਿਆ, "ਮਾਤਾ, ਘਰ ਨੂੰ ਮੁੜ ਜਾਓ, ਤੁਹਾਡੀ ਕੁੱਖ ਵੀ ਇਸ ਬਾਗ ਵਾਂਗੂ ਹਰੀ ਹੋ ਜਾਵੇਗੀ। ਤੁਹਾਡੀ ਝੋਲੀ ਵਿੱਚ ਪੂਰਨ ਖੇਡੇਗਾ, ਜੋ ਇਸ ਰਾਜ ਦਾ ਵਾਰਸ ਬਣੇਗਾ।" ਪੁੱਤ ਦੀ ਦਾਤ ਦੀ ਬਖਸ਼ਿਸ਼ ਕਰਕੇ ਪੂਰਨ ਅੱਗੇ ਤੁਰ ਪਿਆ। ਸਲਵਾਨ ਤੇ ਰਾਣੀਆਂ ਭਰੇ ਨੇਤਰਾਂ ਨਾਲ ਜਾਂਦੇ ਪੂਰਨ ਦੀ ਪਿੱਠ ਵੇਂਹਦੇ ਰਹੇ।
ਸਮਾਂ ਪਾ ਕੇ ਲੂਣਾ ਦੀ ਕੁੱਖੋਂ ਪੁੱਤਰ ਨੇ ਜਨਮ ਲਿਆ। ਸਮਾਂ ਪਾ ਕੇ ਲੂਣਾ ਦੀ ਕੁੱਖੋਂ ਇੱਕ ਪੁੱਤਰ ਨੇ ਜਨਮ ਲਿਆ, ਜੋ ਰਾਜਾ ਰਸਾਲੂ ਦੇ ਨਾਮ ਨਾਲ ਪ੍ਰਸਿੱਧ ਹੋਇਆ, ਜਿਸ ਦੀ ਬਹਾਦਰੀ ਦੀਆਂ ਅਨੇਕਾਂ ਕਹਾਣੀਆਂ ਪ੍ਰਚਲਿਤ ਹਨ। ਹਾਂਜੀ, ਸੋ ਮਿੱਤਰੋ, ਤੁਸੀਂ ਕਹਾਣੀ ਸੁਣੀ ਪੂਰਨ ਦੀ, ਜਿਹੜਾ ਪੂਰਨ ਦੇ ਵਰ ਨਾਲ ਰਾਜਾ ਰਸਾਲੂ ਪੈਦਾ ਹੋਇਆ ਸੀ ਲੂਣਾ ਦੀ ਕੁੱਖੋਂ। ਆਪਾਂ ਅਗਲੀ ਵੀਡੀਓ ਵਿੱਚ ਉਹਦੀ ਕਹਾਣੀ ਵੀ ਤੁਹਾਡੇ ਸਨਮੁਖ ਪੇਸ਼ ਕਰਾਂਗੇ। ਆਸ ਕਰਦਾ ਤੁਹਾਨੂੰ ਕਹਾਣੀ ਚੰਗੀ ਲੱਗੀ ਹੋਵੇਗੀ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣੀ ਕਿ ਤੁਸੀਂ ਨਵਾਂ ਕੀ ਸੁਣਨਾ ਚਾਹੁੰਦੇ ਹੋ। ਤੁਹਾਨੂੰ ਸਾਡੇ ਵੱਲੋਂ ਪੇਸ਼ ਕੀਤੀਆਂ ਜਾ ਰਹੀਆਂ ਚੀਜ਼ਾਂ ਕਿਵੇਂ ਲੱਗਦੀਆਂ ਹਨ, ਇਸ ਬਾਰੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ, ਜ਼ਿੰਦਗੀ ਜ਼ਿੰਦਾਬਾਦ।